ਮਨ ਕਮਜ਼ੋਰ ਲੱਗੇ ਤੇ ਲੱਗੇ ਵੀ ਅੰਦਰੋਂ ਅਸੀਂ ਟੁੱਟੇ ਹੋਏ ਹਾਂ, ਤੁਹਾਨੂੰ ਲੱਗੇ ਵੀ ਮੈਂ ਅੰਦਰੋਂ ਟੁੱਟ ਚੁੱਕਿਆ, ਮੇਰਾ ਮਨ ਬੜਾ ਕਮਜ਼ੋਰ ਹੋ ਗਿਆ, ਬਾਬਾ ਦੀਪ ਸਿੰਘ ਦੀ ਫੋਟੋ ਨਾ ਆਪਣੇ ਮੋਬਾਈਲ ਤੇ ਐ ਕਰਕੇ ਇੱਕ ਵਾਰੀ ਮੂਲ ਮੰਤਰ ਕਰਿਓ, ਇੱਕ ਵਾਰੀ ਕਿਹੋ ਧੰਨ ਬਾਬਾ
ਦੀਪ ਸਿੰਘ ਜੀ।
ਐਦਾਂ ਤੁਸੀਂ ਪੰਦਰਾਂ ਮਿੰਟ ਜਾਪ ਕਰ ਲਿਓ, ਪੰਦਰਾਂ ਮਿੰਟ ਮੂਲ ਮੰਤਰ ਤੇ ਪੰਦਰਾਂ ਮਿੰਟ ਨਾਲ ਕਹਿਣਾ ਧੰਨ ਬਾਬਾ ਜਦੋਂ ਲੱਗੇ ਅੰਦਰੋਂ ਟੁੱਟੇ ਹੋ, ਅੰਦਰੋਂ ਖਤਮ ਹੋ, ਪੰਦਰਾਂ ਮਿੰਟ ਬਾਅਦ ਕਹਿਣਾ ਮਹਾਰਾਜ ਅਸੀਂ ਤੁਹਾਡੇ ਆ ਤੇ ਤੁਸੀਂ ਸਾਡੇ ਹੋ, ਕਿਰਪਾ ਕਰਿਓ, ਸਾਨੂੰ ਕਿਸੇ ਨੇ ਨਹੀਂ ਸੰਭਾਲਣਾ, ਸਾਡੀ ਸੰਭਾਲਣਾ ਤੁਸੀਂ ਆਪ ਕਰੋ।
ਦੀਪ ਸਿੰਘ ਜੀ।
ਆਖੋ ਸਤਨਾਮ।
ਵਾਹਿਗੁਰੂ।
ਅਸੀਂ ਤੁਹਾਡੇ ਆ ਤੇ ਤੁਸੀਂ ਫੇਰ ਦੇਖਿਓ ਬਾਬਾ ਜੀ ਕਿੱਦਾਂ ਸੰਭਾਲਣਗੇ।
ਸਾਡੇ।
ਮੈਂ ਪ੍ਰੈਕਟੀਕਲ ਕੀਤਾ ਹੋਇਆ, ਮੈਂ ਤਾਂ ਕਹਿਣਾ ਪੰਦਰਾਂ ਮਿੰਟ ਤੁਸੀਂ ਮੂਲ ਮੰਤਰ ਕਰ ਲਓ, ਬਾਬਾ ਦੀਪ ਸਿੰਘ ਦੀ ਫੋਟੋ ਵੱਲ ਦੇਖੀ ਜਾਓ, ਪੰਦਰਾਂ ਮਿੰਟ ਬਾਬਾ।